ਕੀ ਬਾਤ।
ਓਏ ਧਨਕ ਧਨ ਧਨਕ ਧਨ ਧਨ ਧਨਕ ਧਨ ਧਨ ਓਏ ਧਨਕ ਧਨ। ਬੰਦੇ ਘਰੋਂ ਨਿਕਲਦੇ ਨਹੀਂ, ਘਰੇ ਹੀ ਬੈਠੇ ਰਹਿਣਾ, ਨਾ ਕੋਈ ਸਰੀਰ ਬੰਦੇ ਦਾ ਕਿਤੇ ਲੱਗਦਾ ਹੈ, ਕੁਛ ਉਹ ਕਰਦਾ, ਬਿਮਾਰੀਆਂ ਲੱਗਦੀਆਂ ਸੌ, ਤਾਂ ਬੰਦਾ ਕੁਛ ਕਰੇ, ਬਾਹਰ ਨਿਕਲੇ। ਨਸ਼ਾ ਪਤਾ ਨਹੀਂ ਕਰਦੇ, ਕੋਈ ਐਸੀ ਕੋਈ ਚੀਜ਼ ਨਹੀਂ ਹੈਗੀ। ਇਹ ਤਾਂ ਚਲੋ ਵਧੀਆ, ਇਹ ਤਾਂ ਸਰੀਰ ਹੀ ਬੰਦੇ ਦਾ ਵਾਹੁੰਦਾ ਇਹਦੇ 'ਚ। ਬਸ ਸਿੱਖਦੇ ਹਾਂ ਅਸੀਂ, ਇੱਕ ਦੂਜੇ ਤੋਂ ਸਿੱਖਦੇ ਹਾਂ, ਮੈਂ ਕੀ ਸਿਖਾਉਣਾ ਕਿਸੇ ਨੂੰ।
ਲੈ ਵੇਖੋ, ਚਲੋ ਹੁਣ
ਹਾਂਜੀ,
ਜੇ ਗਾਣਾ ਥੋੜ੍ਹਾ ਹੌਲੀ ਹੈ, ਲੁੱਡੀ ਝੂਮਰ ਪਾ ਲਿਆ, ਤੇਜ਼ ਗਾਣਾ ਭੰਗੜਾ ਪ੍ਰੋਪਰ ਪੈ ਗਿਆ।
ਪਹਿਲਾਂ ਮੋਟੇ ਹੁੰਦੇ ਸੀਗੇ, ਭੰਗੜੇ ਨਾਲ ਹੀ ਮਤਲਬ ਫਿੱਟ ਹੋ ਗਏ ਜਿਵੇਂ ਜਿਵੇਂ।
ਅੱਛਾ, ਭੰਗੜੇ ਦਾ ਫਿੱਟ ਹੋ ਗਏ।
ਹਾਂਜੀ ਹਾਂਜੀ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ, ਮੈਂ ਸੰਦੀਪ ਕੰਬੋਜ। ਅਕਸਰ ਖਬਰਾਂ ਕਰਦੇ ਹਾਂ, ਤਾਂ ਅੱਜ ਅਸੀਂ ਸੈਕਟਰ 17 ਤੋਂ ਲੰਘ ਰਹੇ ਸੀ ਤਾਂ ਕੁਝ ਨੌਜਵਾਨ ਇੱਕ ਵੱਖਰੇ ਅੰਦਾਜ਼ ਦੇ ਵਿੱਚ, ਇੱਕ ਮੌਸਮ ਹੀ ਅੱਜ ਸੁਹਾਣਾ ਹੈਗਾ ਤੇ ਵੱਖਰੇ ਅੰਦਾਜ਼ 'ਚ ਭੰਗੜਾ ਡਾਂਸ ਚੱਲ ਰਿਹਾ ਸੀ, ਤਾਂ ਅਸੀਂ ਉਹਨਾਂ ਨੂੰ ਕੈਪਚਰ ਕੀਤਾ। ਪਹਿਲਾਂ ਗੱਡੀ 'ਚ ਬੈਠ ਕੇ ਉਹਨਾਂ ਨੂੰ ਦੱਸਿਆ ਨਹੀਂ, ਫਿਰ ਉਹਨਾਂ ਨੂੰ ਮਿਲੇ। ਜਿਹੜੀ ਤੁਸੀਂ ਭੰਗੜੇ ਦੇ ਅੰਦਾਜ਼ ਤੁਸੀਂ ਵੀਡੀਓ ਤੋਂ ਰਾਹੀਂ ਤੁਸੀਂ ਦੇਖ ਰਹੇ ਹੋ, ਇਹ ਨੌਜਵਾਨ ਹੈਗੇ ਨੇ ਜਿਹੜੇ ਕਿ ਇੱਥੇ ਭੰਗੜਾ ਪਾ ਰਹੇ ਨੇ, ਤਾਂ ਉਹਨਾਂ ਦਾ ਜਿਹੜਾ ਅਸੀਂ ਗੱਲਬਾਤ ਕਰਦੇ ਹਾਂ। ਕੀ ਨਾਂ ਤੁਹਾਡਾ ਜੀ?
ਮੇਰਾ ਜੀ ਵਾਸੂ ਚੌਹਾਨ।
ਕਿਆ ਬਾਤ ਹੈ, ਪੂਰੀ ਟੀਮ। ਅਸੀਂ ਤਾਂ ਲੰਘ ਰਹੇ ਸੀ ਤੇ ਅਸੀਂ ਗੱਡੀ 'ਚ ਤੁਹਾਨੂੰ ਕੈਪਚਰ ਕੀਤਾ, ਉਦੋਂ ਤੁਸੀਂ ਦੇਖਿਆ ਨਹੀਂ, ਪਰ ਜ਼ਬਰਦਸਤ ਟੋਨਿੰਗ ਆਪਸੇ 'ਚ।
Thank you ਜੀ ਬਹੁਤ ਬਹੁਤ ਤੁਹਾਡਾ। ਬਾਕੀ
ਆਜੋ ਤੁਸੀਂ ਆਜੋ ਯਾਰ, ਕਿਆ ਬਾਤ ਹੈ ਸਾਰੇ।
ਅਸੀਂ ਸਾਰੇ ਯਾਰ ਦੋਸਤ ਹੀ ਹੈਗੇ ਹਾਂ ਅਤੇ ਕਦੇ ਜਦ ਵਿਹਲੇ ਹੋਈਏ ਐਤਵਾਰ ਊਤਵਾਰ ਨੂੰ ਤਾਂ ਅਸੀਂ ਇਕੱਠੇ ਹੋ ਜਾਂਦੇ ਹਾਂ ਅਤੇ ਉੱਦਾਂ ਹੀ ਸ਼ੌਂਕ ਲਈ ਬਸ ਮਾੜਾ ਮੋਟਾ ਕਰ ਲਿਆ।
ਅੱਛਾ ਅੱਛਾ, ਮਤਲਬ ਇਹ ਵਧੀਆ ਸ਼ੌਂਕ ਹੈ ਜਿਵੇਂ ਹੁਣ ਤੁਸੀਂ ਕਰ ਰਹੇ ਹੋ, ਨਾਲੇ ਲੋਕ ਇਹ ਚੀਜ਼ ਨੂੰ ਦੇਖਦੇ ਨੇ। ਇੱਕ ਹੁੰਦਾ ਐਵੇਂ ਲੰਡਰ ਸ਼ੌਂਕ ਪਾ ਲਏ, ਸ਼ੌਂਕ ਤਾਂ ਹੈਗੇ ਨਾ ਵੀ ਚਲ ਇੱਕ ਪੰਜਾਬੀ ਵਿਰਸੇ ਨੂੰ ਅੱਗੇ ਲੈ ਕੇ ਜਾ ਰਹੇ ਹੋ।
ਨਹੀਂ, ਸਹੀ ਗੱਲ ਹੈ ਜੀ, ਕੋਈ ਨਸ਼ਾ ਪੱਤਾ ਨਹੀਂ ਕਰਦੇ, ਕੋਈ ਐਸੀ ਕੋਈ ਚੀਜ਼ ਨਹੀਂ ਹੈਗੀ। ਇਹ ਤਾਂ ਚਲੋ ਵਧੀਆ, ਇਹ ਤਾਂ ਸਰੀਰ ਹੀ ਬੰਦੇ ਦਾ ਵਾਹੁੰਦਾ ਇਹਦੇ 'ਚ।
ਸਰੀਰ ਪੂਰਾ ਫਿੱਟ ਰਹਿੰਦਾ ਨਾ, ਨਾਲੇ ਜਿਹੜੇ ਹੁੰਦੇ ਨੇ ਜਿਵੇਂ ਸਾਡੇ ਵਰਗੇ ਨੱਚਣ, ਜਿਵੇਂ ਕਹਿੰਦੇ ਨੇ, ਉਹ ਵੀ ਕੁਛ ਨਾ ਕੁਛ ਵੱਲ ਸਿੱਖ ਲੈਂਦੇ।
ਹਾਂਜੀ, ਸਰੀਰ ਫਿੱਟ ਰਹਿੰਦਾ ਪੂਰਾ।
ਇਹਨਾਂ ਨੱਚਣ ਨਾਲ ਤਾਂ ਆਉਂਦਾ ਨਹੀਂ, ਰੰਗ 'ਚ ਭੰਗ ਪਾਣੀ ਨਹੀਂ, ਤੁਸੀਂ ਪੂਰੇ ਪ੍ਰੋਪਰ ਉਹਨਾਂ ਨੂੰ ਵੀ ਸਿਖਾ ਦਿੰਦੇ ਹੋ।
ਸਹੀ ਗੱਲ ਹੈ ਜੀ, ਇਹ ਤਾਂ ਹਰ ਬੰਦਾ ਨਹੀਂ, ਚਲੋ ਰੰਗ 'ਚ ਭੰਗ ਵੀ ਕੀ, ਉਹ ਤਾਂ ਅਸੀਂ ਸਿੱਖ ਰਹੇ ਹਾਂ ਤਾਂ ਅਸੀਂ ਕਰ ਲੈਣੇ, ਨੱਚਣਾ ਤਾਂ ਨੱਚਣਾ ਹੀ ਹੈ, ਜਿੱਦਾਂ ਮਰਜ਼ੀ ਨੱਚੇ ਕੋਈ।
ਨਹੀਂ ਨਹੀਂ, ਚਲੋ ਖੁਸ਼ੀ ਦਾ ਹੁੰਦਾ, ਪਰ ਜਿਹੜਾ ਤੁਸੀਂ ਸਟੈਪ ਕਰ ਰਹੇ ਨਾ ਪੂਰਾ, ਇਹ ਫਿਰ ਪਹਿਲਾਂ ਪ੍ਰੈਕਟਿਸ ਸਾਰੀ ਕਰਦੇ ਜਿਵੇਂ ਹੁਣ ਕਰ ਰਹੇ ਜਿਵੇਂ
ਹਾਂਜੀ, ਮਾੜਾ ਮੋਟਾ ਕਰ ਲਿਆ ਪਹਿਲਾਂ, ਕਿ ਸਟੈਪ ਯਾਦ ਕਰ ਲਏ ਅਤੇ ਫਿਰ ਕੋਈ ਵੀ ਗਾਣਾ ਲਾ ਕੇ ਅਸੀਂ ਕਰ ਲੈਂਦੇ ਹਾਂ।
ਤੁਸੀਂ ਸਿਖਾਉਂਦੇ ਉਹਨਾਂ ਨੂੰ ਕੀ?
ਬਸ ਸਿੱਖਦੇ ਹਾਂ ਅਸੀਂ, ਇੱਕ ਦੂਜੇ ਤੋਂ ਸਿੱਖਦੇ ਹਾਂ, ਮੈਂ ਕੀ ਸਿਖਾਉਣਾ ਕਿਸੇ ਨੂੰ।
ਲੈ ਵੇਖੋ, ਚਲੋ ਹੁਣ ਇਹ ਸਰਦਾਰ ਸਾਹਿਬ ਹੈਗੇ ਨੇ, ਬਹੁਤ ਵਧੀਆ ਲੱਗ ਰਹੇ ਦਸਤਾਰ ਦੇ ਵਿੱਚ।
ਹਾਂਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪੁਸ਼ਪਿੰਦਰ ਸਿੰਘ ਹੈ ਜੀ।
ਅੱਛਾ, ਤੇ ਕਦੋਂ ਤੋਂ ਮਤਲਬ ਸਾਰਾ ਗਰੁੱਪ ਇਕੱਠਾ ਹੈਗਾ?
ਸਾਡਾ ਜੀ ਕਾਲਜ ਟਾਈਮ ਤੋਂ ਹੀ ਹੈਗਾ ਇਕੱਠਾ ਗਰੁੱਪ, ਤੇ ਜੂਨ ਨੂੰ ਕਾਲਜ ਟੀਮਾਂ ਹੁੰਦੀਆਂ, ਉਵੇਂ ਸਾਡੀ ਵੀ ਇੱਕ ਟੀਮ ਸੀਗੀ।
ਅੱਛਾ,
ਤੇ ਫਿਰ ਕਾਲਜ ਤੋਂ ਬਾਹਰ ਨਿਕਲ ਕੇ ਸਾਡੇ ਸੀਨੀਅਰਸ ਨੇ ਟੀਮ ਤਿਆਰ ਕੀਤੀ ਭੰਗੜਾ ਬ੍ਰਿਗੇਡ ਕਰਕੇ, ਤੇ ਆਪਾਂ ਜਿਵੇਂ ਜਿਵੇਂ ਨੇ ਪਾਸ ਆਊਟ ਹੁੰਦੇ ਗਏ ਹਨਾ, ਉਵੇਂ ਆਪਾਂ ਟੀਮ ਜੁਆਇਨ ਕਰ ਲਈ। ਤਾਂ ਇਦਾਂ ਹੀ ਆਪਾਂ ਸਾਰੇ ਇਕੱਠੇ ਆ ਭੰਗੜੇ ਨੂੰ ਲੈ ਕੇ ਜੀ।
ਰੀਲਾਂ ਰੂਲਾਂ ਬਣਾ ਕੇ ਪਾਉਂਦੇ ਹੋ ਫਿਰ ਗਰੁੱਪਾਂ 'ਚ?
ਹਾਂਜੀ, ਸਾਡੇ Instagram ਦੇ ਪੇਜ ਹੈਗਾ, ਉੱਥੇ ਆਪਾਂ ਰੀਲਾਂ ਵਗੈਰਾ ਅਪਲੋਡ ਕਰ ਦਿੰਦੇ ਹਾਂ ਹਨਾ, ਤੇ ਆਪਾਂ ਕੰਪੀਟੀਸ਼ਨ ਵਗੈਰਾ ਵੀ ਕਰ ਲਈਦੇ ਹਾਂ।
ਅੱਛਾ ਅੱਛਾ, ਮਤਲਬ ਇੱਕ ਮਤਲਬ ਸਾਰੇ ਨਾਲੇ ਇਕੱਠੇ ਹੋ ਜਾਂਦੇ ਤੇ ਨਾਲੇ ਇੱਥੇ ਗੱਲਾਂ ਬਾਤਾਂ, ਨਾਲੇ ਭੰਗੜੇ ਦੇ ਕਰ ਲੈਂਦੇ ਹੋ।
ਹਾਂਜੀ, ਇਦਾਂ ਹੀ ਹੈ। ਹਾਂਜੀ, ਤੇ ਨਾਲੇ ਭੰਗੜੇ ਦੀਆਂ ਗੱਲਾਂ ਬਾਤਾਂ ਕਰ ਲੈਂਦੇ ਆ ਆਲੇ ਦੁਆਲੇ ਦੀਆਂ, ਮਤਲਬ ਕਿ ਲਾ ਲਓ ਤੁਸੀਂ ਕੀ ਚੀਜ਼ ਵਧੀਆ ਹੈਗੀ ਆ, ਅੱਜ ਕੱਲ੍ਹ ਚੱਲ ਰਹੀ ਹੈ ਭੰਗੜੇ 'ਚ, ਹੈ ਨਾ, ਉਹ ਉਸ ਉਸ ਹਿਸਾਬ।
ਅੱਛਾ, ਗਰੁੱਪ 'ਚ ਕੁੜੀਆਂ ਵੀ ਹੈਗੀਆਂ ਤੁਹਾਡੇ?
ਹਾਂਜੀ, ਸਾਡੇ ਕਾਲਜ ਦੀਆਂ ਹੀ ਕੁੜੀਆਂ ਨੇ ਜਿਹੜੀ ਪਾਸ ਆਊਟ ਹੋਈਆਂ ਨੇ, ਅਤੇ ਬਾਕੀ ਹੁਣ ਜਿਵੇਂ ਰੀਚ ਥੋੜ੍ਹੀ ਜਿਹੀ ਵੱਧਦੀ ਆ, ਹੈ ਨਾ, ਜੇ ਆਪਾਂ ਡੇਲੀ ਉਹ ਹੁੰਦੇ ਹਾਂ, ਆਪਾਂ ਪੋਸਟ ਵਗੈਰਾ ਪਾਉਂਦੇ ਹਾਂ, ਡੇਲੀ ਐਕਟਿਵ ਹੁੰਦੇ ਹਾਂ, ਤਾਂ ਮਤਲਬ ਬਾਹਰੋਂ ਵੀ ਜੁੜਦੀਆਂ ਨੇ, ਹੈ ਨਾ, ਬੰਦੇ।
ਅੱਛਾ, ਅੱਛਾ, ਲੋਕ ਮੈਸੇਜ ਕਰਦੇ ਹੋਣਗੇ ਵੀ ਤੁਸੀਂ ਸਾਨੂੰ ਮਿਲੋ ਜਾਂ ਕਿਵੇਂ?
ਹਾਂਜੀ, ਤੁਹਾਡੀ ਟੀਮ ਵਗੈਰਾ ਜੁਆਇਨ ਕਰਨੀ ਆ ਤਾਂ ਅਸੀਂ ਕੋਈ ਇੱਦਾਂ ਕੰਪੀਟੀਸ਼ਨ ਕਰਨਾ ਤੁਹਾਡੇ ਨਾਲ, ਇੱਦਾਂ ਇੱਦਾਂ ਹੁੰਦਾ।
ਜਦੋਂ ਕਰਦੇ ਹੋ ਤਾਂ ਸਾਰੀ ਫਿਰ ਇੱਕ ਦੂਜੇ ਨੂੰ ਮਤਲਬ ਪੂਰਾ ਦਿਮਾਗ 'ਚ ਬਿਠਾਉਣਾ ਪੈਂਦਾ ਨਾ ਵੀ ਹੁਣ ਕਿਹੜਾ ਸਟੈਪ ਹੈਗਾ।
ਹਾਂਜੀ, ਸਟੈਪ ਤੇ ਜਿਵੇਂ ਗਾਣਾ ਜਿਸ ਰਿਦਮ 'ਚ ਵੱਜ ਰਿਹਾ, ਜਿਹੜੀ ਲੈਅ 'ਚ ਵੱਜ ਰਿਹਾ, ਉਸ ਹਿਸਾਬ ਨਾਲ ਆਪਾਂ ਸਟੈਪ ਪਾਉਂਦੇ ਰਹਿੰਦੇ ਹਾਂ। ਜੇ ਗਾਣਾ ਥੋੜ੍ਹਾ ਹੌਲੀ ਹੈ, ਲੁੱਡੀ ਝੂਮਰ ਪਾ ਲਿਆ, ਤੇਜ਼ ਗਾਣਾ ਭੰਗੜਾ ਪ੍ਰੋਪਰ ਪੈ ਗਿਆ, ਉਹ ਹਿਸਾਬ ਨਾਲ।
ਕਿੰਨੇ ਕਿੰਨੇ ਤਰ੍ਹਾਂ ਦਾ ਭੰਗੜਾ ਹੁੰਦਾ ਕੁਛ, ਜਿਵੇਂ ਭੰਗੜੇ ਦੇ ਟਾਈਪ ਹੁੰਦੇ ਨੇ ਨਾ ਕੋਈ ਇਹ ਵੀ?
ਭੰਗੜਾ ਤੇ ਸਮੂਹ ਹੈ ਸਾਰੇ ਜਿਹੜੇ ਨਾਚ ਪੰਜਾਬ ਦੇ ਸੀਗੇ ਨਾ, ਲੁੱਡੀ, ਝੂਮਰ, ਧਮਾਲਾਂ, ਇਹਦਾ ਸਮੂਹ ਹੋ ਕੇ ਭੰਗੜਾ ਬਣਦਾ। ਉਹ ਭੰਗੜੇ ਦੇ ਜੇ ਸੈੱਟ ਬਣਦਾ, ਉਸ 'ਚ ਸਾਰਾ ਕੁਛ ਹੀ ਹੁੰਦਾ ਅਤੇ ਉਹਨੂੰ ਫਿਰ ਭੰਗੜਾ ਕਹਿੰਦੇ।
ਜਿਹੜਾ ਇਹ ਤੁਸੀਂ ਕਹਿੰਦੇ ਝੂਮਰ ਤਾਂ ਨਹੀਂ ਹੈਗਾ, ਝੂਮਰ ਹੋਰ ਹੁੰਦੀ ਹੈ ਨਾ।
ਇਹ ਮਿਕਸ ਸੀਗਾ ਜੀ, ਲੁੱਡੀ ਹੋ ਗਿਆ, ਭੰਗੜਾ ਹੋ ਗਿਆ, ਫਾਸਟ ਸਟੈਪ ਹੋ ਗਏ, ਇਹ ਮਿਕਸ ਇੱਕ ਭੰਗੜਾ ਮਿਕਸਅਪ ਹੈ ਨਾ ਸਾਰੇ ਅਲੱਗ-ਅਲੱਗ ਨਾਚਾਂ ਦਾ, ਇਹ ਉਹ ਚੀਜ਼ ਸੀਗੀ।
ਇਹ ਮਿਕਸ ਸੀਗਾ ਜੀ। ਝੂਮਰ ਦਾ ਕਰਕੇ ਦਿਖਾਓਗੇ ਇੱਕ ਵਾਰੀ?
ਝੁੰਮਰ ਦਾ ਕਰ ਦਿੰਦੇ ਆ ਸਰ।
ਹੈ, ਚਲੋ ਅਸੀਂ ਮੈਂ ਨਾਲ ਗੱਲਬਾਤ ਕਰ, ਤੁਸੀਂ ਕਰੋ ਝੂਮਰ ਦਾ, ਮਤਲਬ ਨਾਲ ਕੋਈ ਮਿਊਜ਼ਿਕ ਨਾਲ ਲਾਣਾ ਪਏਗਾ ਕੋਈ ਕੋਚ ਸਾਹਿਬ?
ਲਾ ਲਓ ਕੋਈ ਗਾਣਾ, ਕੋਈ ਹੌਲੀ ਕਰ, ਐਦਾਂ ਹੀ ਕਰ ਲੈਂਦੇ ਹਾਂ ਆਪਾਂ,
ਲਾ ਮਿਊਜ਼ਿਕ ਔਨ ਕਰੋ ਤੁਸੀਂ ਕੋਈ।
ਸਾਡਾ ਬੋਲੀ ਵਾਲਾ ਹੁੰਦਾ, ਬੋਲੀ ਬੋਲੀ ਬਾਤ ਹੁੰਦਾ।
ਐਦਾਂ ਹੀ ਕਰ ਲੈਂਦੇ ਹਾਂ, ਐਦਾਂ ਹੀ ਕਰ ਲੈਂਦੇ ਹਾਂ, ਸਵਾਦ ਚ ਮਰਵਾਓ।
ਝੂਮਰ ਦੇਖਣ ਨੂੰ ਬੜਾ ਸਮਾਂ ਹੋ ਗਿਆ, ਕਾਲਜਾਂ ਵਿੱਚ ਅਕਸਰ ਝੂਮਰ ਦੇ ਕੰਪੀਟੀਸ਼ਨ ਹੁੰਦੇ ਨੇ।
ਆ ਜਾਓ, ਨਾ ਨਾ ਲੋੜ ਨਹੀਂ ਐਦਾਂ ਹੀ ਆਪਾਂ ਬੂਟਾ ਚ ਮਰਵਾ ਲੈਂਦੇ ਹਾਂ, ਆ ਜਾਓ।
ਅਸੀਂ ਹੁਣ ਤੁਸੀਂ ਟਿਊਨ 'ਚ ਉਦਾਂ ਹੀ ਕਰ ਲਓ, ਵੇਖ ਲਓ, ਹੁਣ ਲਾਈਵ ਦਿਖਾਣੇ ਆ ਹੁਣ ਅਸੀਂ।
ਹਾਂ, ਧਨਕ ਤਾਕ ਦੇ ਨਕਤਾ ਦਿਨ ਤਾ ਧਨਕ ਧਨ ਧਨਕ ਧਨ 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 ਹੋਏ ਧਨਕ ਧਨ ਧਨਕ ਧਨ ਧਨ ਧਨਕ ਧਨ ਧਨ ਹੋਏ ਧਨਕ ਧਨ ਧਨਕ ਧਨ ਧਨ ਧਨ
ਕੀ ਬਾਤ,
ਆਠਾ ਆਠਾ
ਤਾਕ ਧਨ ਤਾਕ ਏ ਧਨ ਧਨ ਧਨਕ ਧਨ ਧਨ ਧਨਕ ਧਨ ਧਨ ਧਨਕ ਧਨ ਹੋਏ ਧਨ ਧਨਕ ਧਨ ਧਨਕ ਧਨ ਤਾਕ ਧਨ ਤਾਕ।
ਕੀ ਬਾਤ ਹੈ। ਤੇ ਕੋਈ ਬੋਲੀ ਬਾਲੀ ਪਾ ਲੈਂਦੇ ਹੋ ਕੋਈ? ਇੱਕ ਦੀ ਬੋਲੀ ਬਾਲੀ ਇੱਕ ਤੇ ਇੱਕ ਹੈ ਕੋਈ ਪਾਉਂਦੇ ਬੋਲੀ?
ਨਹੀਂ, ਗਾਉਣਾ ਨਹੀਂ ਆਉਂਦਾ ਜੀ,
ਨਹੀਂ, ਗਾਣ ਵਾਲੇ ਨਹੀਂ, ਅਸੀਂ ਨੱਚਣ ਵਾਲੇ ਆ।
ਨਹੀਂ, ਵੈਸੇ ਕਈ ਹੁੰਦੇ ਆਪਾਂ ਉਹ ਕਈ ਵਾਰੀ ਦੋਸਤਾਂ 'ਚ ਬੋਲੀਆਂ ਹੁੰਦਾ, ਜਦ ਬੋਲੀ ਪਾ ਕੇ ਆਪਾਂ ਕਰਦੇ ਆ ਕੁਛ।
ਅਸੀਂ ਨੱਚਣ ਵਾਲੇ ਆ।
ਹਾਂਜੀ, ਜਿਹੜਾ ਲਾਈਵ ਭੰਗੜਾ ਹੁੰਦਾ ਉਹ ਇਦਾਂ ਹੀ ਹੁੰਦਾ ਕਿ ਲਾਈਵ ਜਿਵੇਂ ਹੁੰਦੇ ਨੇ ਆਪਣੇ ਇੰਸਟਰੂਮੈਂਟਲਿਸਟ ਹੁੰਦੇ ਨੇ, ਹਨਾ, ਢੋਲ ਵਾਲਾ ਹੋ ਗਿਆ, ਅਲਗੋਜ਼ੇ ਵਾਲਾ ਹੋ ਗਿਆ, ਬੁੱਕਚੂ ਵਾਲਾ ਹੋ ਗਿਆ, ਫੋਕ ਸਾਜ਼ ਹੁੰਦੇ ਨੇ, ਤੇ ਐਵੇਂ ਇੱਕ ਬੋਲੀ ਵਾਲਾ ਹੁੰਦਾ, ਚਾਰ ਪੰਜ ਜਾਣੇ।
ਅੱਛਾ ਅੱਛਾ ਅੱਛਾ,
ਹਾਂਜੀ,
ਨਹੀਂ ਬੋਲੀ ਵੈਸੇ ਗਾ ਲੈਂਦੇ ਹੋ ਕੋਈ? ਮੈਂ ਵੈਸੇ ਪੁੱਛ ਰਿਹਾ।
ਸਾਡੇ ਚੋਂ ਨਹੀਂ ਗਾਉਂਦਾ, ਸਾਡਾ ਟੀਮ ਦਾ ਹੈਗਾ ਮੁੰਡਾ ਇੱਕ।
ਅੱਛਾ ਅੱਛਾ, ਤੇ ਚਲੋ ਵਧੀਆ ਗੱਲ ਹੈਗੀ ਹੈ, ਤੁਸੀਂ ਚੰਗੀ ਚੀਜ਼ ਨੂੰ ਪ੍ਰਮੋਟ ਕਰ ਰਹੇ ਹੋ।
ਹਾਂਜੀ,
ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ? ਚਲੋ ਅੱਜ ਦੇ ਸਮੇਂ 'ਚ ਰੀਲਾਂ ਚਲੋ ਬਣਾਉਣਾ ਇੱਕ ਵਧੀਆ ਹੈਗਾ, ਕੋਈ ਚੰਗੀ ਚੀਜ਼ ਸਮਾਜ ਵਾਸਤੇ ਬਣਾਓਗੇ ਤਾਂ ਚੰਗਾ ਤੁਹਾਡਾ ਵੀ ਇੱਕ ਚੰਗਾ ਨਾਮ ਬਣਦਾ ਹੈ।
ਸਹੀ ਗੱਲ ਹੈ ਜੀ। ਬਾਈ ਇਹ ਕਿ ਹੁਣ ਜੀ ਹੌਲੀ ਹੌਲੀ ਸਕੂਲਾਂ 'ਚੋਂ ਵੀ ਪੜ੍ਹਾਈ ਹੋਰ ਹਿਸਾਬ ਦੀ ਹੋ ਗਈ, ਬੰਦੇ ਘਰੋਂ ਨਿਕਲਦੇ ਨਹੀਂ, ਘਰੇ ਹੀ ਬੈਠੇ ਰਹਿਣਾ, ਨਾ ਕੋਈ ਸਰੀਰ ਬੰਦੇ ਦਾ ਕਿਤੇ ਲੱਗਦਾ ਹੈ, ਕੁਛ ਉਹ ਕਰਦਾ, ਬਿਮਾਰੀਆਂ ਲੱਗਦੀਆਂ ਸੌ, ਤਾਂ ਬੰਦਾ ਕੁਛ ਕਰੇ, ਬਾਹਰ ਨਿਕਲੇ, ਹੋਰ ਨਹੀਂ ਕੁਛ। ਚਲੋ ਇਹ ਤਾਂ ਉਵੇਂ ਜਿਵੇਂ ਕਹਿੰਦੇ ਕਿ ਵੀ ਕਿਸੇ ਨੂੰ ਉੱਠਕ ਬੈਠਕ ਲਾਉਣ ਨੂੰ ਕਹਿ ਜੀ ਤਾਂ ਬੰਦਾ ਮਾੜਾ ਜਿਹਾ ਉਹ ਕਰਦਾ ਕਿ ਵੀ ਮੈਨੂੰ ਪਨਿਸ਼ਮੈਂਟ ਦੇਤੀ ਆ, ਉਹ ਕਰਤੀ। ਭੰਗੜਾ ਵਾਲਿਆਂ ਤਾਂ ਕੋਈ ਵੱਡੀ ਗੱਲ ਨਹੀਂ,
ਕੁੜੀਆਂ ਵੀ ਫੈਨ ਹੋ ਜਾਂਦੀਆਂ ਜਦੋਂ ਮਾਰਦੇ ਹੋ ਕਿਤੇ ਮਾਰਕੀਟ ਮੁਰਕੀਟ 'ਚ ਮਾਰਦੇ, ਕਹਿੰਦੇ ਯਾਰ ਕਿਆ ਬਾਤ ਹੈ, ਸਰਦਾਰ ਨਾਲ ਕਿੰਨੀ ਵਧੀਆ ਭੰਗੜੇ ਕਰ ਰਹੇ ਨੇ।
ਉਹ ਤਾਂ ਚਲੋ ਜੀ ਆਪਣੀ ਆਪਣੀ ਸਾਰਿਆਂ ਦੀ ਪਸੰਦ ਹੈ, ਬਟ ਇਹ ਹੈ ਕਿ ਵੀ ਹਾਂ ਬੰਦੇ ਦਾ ਸਰੀਰ ਲੱਗਦਾ ਜੀ, ਮਿਹਨਤ ਇਹੀ ਹੈ, ਫਿੱਟ ਰਹਿੰਦਾ ਬੰਦਾ।
ਮਿਹਨਤਾਂ ਲੱਗਦੀਆਂ। ਕੀ ਕਹਿਣਾ ਚਾਹੁੰਦੇ ਬਾਈ ਨੌਜਵਾਨਾਂ ਨੂੰ?
ਬਸ ਇਹੀ ਹੈ ਜੀ ਕਿ ਮਤਲਬ ਕਿ ਬਾਕੀ ਚੀਜ਼ਾਂ ਛੱਡ ਕੇ ਇੱਕ ਇਹੋ ਜਿਹੀ ਚੀਜ਼ ਰੱਖੋ ਜਿਹੜੀ ਤੁਹਾਨੂੰ ਫਾਇਦਾ ਦੇਵੇ, ਜਿਵੇਂ ਕਿ ਭੰਗੜਾ ਸਾਨੂੰ ਫਿੱਟ ਰੱਖਦਾ, ਸਾਡਾ ਮਾਇੰਡ ਵੀ ਇੱਕ ਇੱਕ ਜਗ੍ਹਾ ਤੋਂ ਲਾ ਕੇ ਮਤਲਬ ਕਿ ਹਾਂ, ਸਟ੍ਰੈਸ ਫਰੀ ਜਿਹਾ ਹੋ ਜਾਂਦਾ ਬੰਦਾ।
ਖੁਸ਼ ਹੋ ਜਾਂਦਾ ਰੂਹ, ਹਾਂ, ਸਟ੍ਰੈਸ
ਅਤੇ ਉੱਦਾਂ ਮਤਲਬ ਇੱਕ ਭੰਗੜਾ ਹੈਗਾ ਖੁਸ਼ੀ ਦਾ ਨਾਚ ਹੈ, ਹੈ ਨਾ।
ਨਾਲੇ ਫਿਟਨੈਸ, ਤੁਸੀਂ ਸਾਰੇ ਮੇਰੇ ਹਿਸਾਬ ਨਾਲ ਪੂਰੇ ਫਿੱਟ।
ਹਾਂਜੀ, ਅਸੀਂ ਪਹਿਲਾਂ ਮੋਟੇ ਹੁੰਦੇ ਸੀਗੇ, ਭੰਗੜੇ ਨਾਲ ਹੀ ਮਤਲਬ ਫਿੱਟ ਹੋ ਗਏ ਜਿਵੇਂ ਜਿਵੇਂ।
ਅੱਛਾ ਅੱਛਾ, ਭੰਗੜੇ ਨਾਲ ਫਿੱਟ ਹੋ ਗਏ।
ਹਾਂਜੀ ਹਾਂਜੀ
ਮਤਲਬ ਆਪਾਂ ਕਹੀਏ ਵੀ ਜਿੰਮ ਨਾਲ, ਜਿੰਮ ਚਲੋ ਜਿੰਮ ਵੀ ਵਧੀਆ ਹੈਗਾ, ਇਹ ਉਸ ਤੋਂ ਵੀ ਜ਼ਬਰਦਸਤ ਹੈਗਾ ਜੇ ਇਹਨਾਂ ਸਟੈਮਿਨਾ ਬਹੁਤ ਬਣਦਾ ਇਹਨਾਂ।
ਹਾਂਜੀ। ਜੇ ਆਪਾਂ ਪੂਰੇ ਤਰੀਕੇ ਨਾਲ ਭੰਗੜਾ ਪਾਈਏ ਨੇ, ਫੋਕ ਹੁੰਦਾ ਨਾ, ਜਿਵੇਂ ਜਿਵੇਂ ਉਸਤਾਦ ਹੋਣੀ ਕਰਵਾਉਂਦੇ ਨੇ ਸਾਨੂੰ ਕਾਲਜਾਂ ਵਗੈਰਾ 'ਚ, ਉਹ ਪੂਰਾ ਹੁੰਦਾ ਜੀ, ਪੂਰਾ ਵਾਰਮ ਅਪ ਵਗੈਰਾ ਹੁੰਦਾ, ਪੂਰੇ ਸੈੱਟ ਹੁੰਦੇ ਨੇ, ਪੂਰੀ ਐਕਸਰਸਾਈਜ਼ਾਂ ਹੁੰਦੀਆਂ ਨੇ, ਉਵੇਂ ਹੁੰਦਾ ਜੀ।
ਚਲੋ ਅੱਜ ਅਸੀਂ entertainment ਦਾ ਇੱਕ ਵਧੀਆ ਲੱਗਿਆ, ਅਸੀਂ ਰਸਤੇ ਰੁਕੇ ਤੇ ਅੱਜ ਜਿਹੜੇ ਨੌਜਵਾਨ ਮਿਲੇ, ਬਹੁਤ ਵਧੀਆ। ਅਜਿਹੀਆਂ ਐਕਟੀਵਿਟੀ ਸਾਨੂੰ ਕਰਨੀਆਂ ਚਾਹੀਦੀਆਂ ਜਿਸ ਨੂੰ ਸਮਾਜ ਨੂੰ ਸੇਧ ਮਿਲੇ ਤੇ ਜਿਹੜਾ ਵਿਰਸਾ ਹੈਗਾ ਉਹ ਵੀ ਇੱਕ ਤਰ੍ਹਾਂ ਦਾ ਪ੍ਰਮੋਟ ਹੁੰਦਾ ਹੈ ਲੋਕਾਂ ਦੇ ਵਿੱਚ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।